ਜਨਮ ਮਰਨ ਸਤਿਗੁਰੂ ਜੀ ਦੇ ਹੱਥ। ਸਤਿਗੁਰੂ ਜਗਜੀਤ ਸਿੰਘ ਜੀ ਅਕਾਲ ਪੁਰਖ ਹਨ। ਸਤਿਗੁਰੂ ਜੀ ਦੇ ਹੱਥ ਵਿੱਚ ਹੀ ਜਨਮ ਮਰਨ ਹੈ। ਸਤਿਗੁਰੂ ਜੀ ਦੀ ਕਿਰਪਾ ਦੀ ਇਹ ਸਾਖੀ ਸੁਣੋ। ਇੰਗਲੈਂਡ ਰਹਿਣ ਵਾਲੀ ਬੀਬੀ ਸੁਖਬੀਰ ਕੌਰ ਜੀ ਦੇ ਪੁੱਤਰ ਗੁਰਪ੍ਰੀਤ ਸਿੰਘ ਦਾ ਵਿਆਹ ਸੰਨ ਦੋ ਹਜ਼ਾਰ ਦੋ ਵਿੱਚ ਹੋਇਆ। ਗੁਰਪ੍ਰੀਤ ਸਿੰਘ ਦੀ ਘਰਵਾਲੀ ਨੂੰ ਵੀਜ਼ਾ ਨਹੀਂ ਮਿਲਿਆ ਸੀ, ਇਸ ਲਈ ਉਹ ਭਾਰਤ ਆਉਂਦੇ ਜਾਂਦੇ ਰਹਿੰਦੇ ਸਨ। ਗੁਰਪ੍ਰੀਤ ਸਿੰਘ ਦੇ ਦੋ ਤਿੰਨ ਸਾਲ ਤੱਕ ਕੋਈ ਬੱਚਾ ਨਹੀਂ ਹੋਇਆ। ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਘਰਵਾਲੀ ਨੇ ਪਹਿਲਾਂ ਮਾਡਲ ਟਾਊਨ ਦੀਪ ਹਸਪਤਾਲ ਵਿੱਚ ਚੈੱਕਅਪ ਕਰਵਾਇਆ। ਡਾਕਟਰ ਨੇ ਕਿਹਾ, ਤੁਸੀਂ ਤਾਂ ਠੀਕ ਹੋ, ਪਰ ਤੁਹਾਡੀ ਘਰਵਾਲੀ ਦੀਆਂ ਟਿਊਬਾਂ ਬੰਦ ਹਨ, ਬੱਚਾ ਨਹੀਂ ਹੋ ਸਕਦਾ। ਹਾਂ, ਟੈਸਟ ਟਿਊਬ ਬੇਬੀ ਹੋ ਸਕਦਾ ਹੈ। ਫਿਰ ਉਹ ਇੱਕ ਹੋਰ ਡਾਕਟਰ ਇਕਬਾਲ ਸਿੰਘ ਕੋਲ ਚਲੇ ਗਏ। ਉਸਨੇ ਵੀ ਐਕਸ-ਰੇ ਕਰਕੇ ਕਿਹਾ ਕਿ ਟਿਊਬਾਂ ਬੰਦ ਹਨ, ਬੱਚਾ ਨਹੀਂ ਹੋ ਸਕਦਾ। ਤੁਸੀਂ ਟੈਸਟ ਟਿਊਬ ਬੇਬੀ ਦਾ ਇਲਾਜ ਕਰਵਾ ਲਵੋ। ਉਹਨਾਂ ਨੇ ਕਿਹਾ, ਚਲੋ ਇਸ ਤਰ੍ਹਾਂ ਕਰ ਲੈਂਦੇ ਹਾਂ। ਡਾਕਟਰ ਨੇ ਸਾਢੇ ਤਿੰਨ ਲੱਖ ਰੁਪਈਆ ਲੈ ਲਿਆ ਅਤੇ ਤਿੰਨ ਵਾਰੀ ਕੋਸ਼ਿਸ਼ ਕੀਤੀ ਪਰ ਕੁਝ ਨਾ ਬਣਿਆ। ਪਰਿਵਾਰ ਦਾ ਮਨ ਬੜਾ ਉਦਾਸ ਹੋ ਗਿਆ। ਗੁਰਪ੍ਰੀਤ ਸਿੰਘ ਦੀ ਘਰਵਾਲੀ ਨੂੰ ਵੀਜ਼ਾ ਮਿਲ ਗਿਆ। ਸਤਿਗੁਰੂ ਜਗਜੀਤ ਸਿੰਘ ਜੀ ਨੂੰ ਬੀਬੀ ਜੀ ਨੇ ਇੰਗਲੈਂਡ ਜਾਣ ਤੋਂ ਪਹਿਲਾਂ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਜਿੱਥੇ ਆਪ ਜੀ ਨੇ ਮੇਰਾ ਵਿਆਹ ਕੀਤਾ ਹੈ, ਉਹ ਮਾਤਾ ਪਿਤਾ ਦਾ ਇੱਕੋ ਬੇਟਾ ਹੈ, ਮੈਨੂੰ ਬੱਚੇ ਦੀ ਦਾਤ ਬਖਸ਼ੋ। ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ, ਤੁਸੀਂ ਦੋਵੇਂ ਜਾਣੇ ਤੜਕੇ ਉੱਠ ਕੇ ਇੱਕ ਮਾਲਾ ਭਜਨ ਦੀ ਤੇ ਇੱਕ ਮਾਲਾ ਭਗਵਤੀਆਂ ਦੀ ਚਾਲੀ ਦਿਨ ਕਰੋ। ਸੱਚੇ ਪਾਤਸ਼ਾਹ ਜੀ ਨੂੰ ਚਾਲੀ ਦਿਨਾਂ ਬਾਅਦ ਬੀਬੀ ਜੀ ਨੇ ਅਰਜ਼ ਕੀਤੀ ਕਿ ਸੱਚੇ ਪਾਤਸ਼ਾਹ ਜੀ, ਚਾਲੀ ਦਿਨ ਹੋ ਗਏ ਹਨ, ਆਪ ਜੀ ਦਾ ਕੀ ਹੁਕਮ ਹੈ? ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਠੀਕ ਹੈ। ਹੋਰ ਕੋਈ ਹੁਕਮ ਨਾ ਕੀਤਾ। ਗੁਰਪ੍ਰੀਤ ਸਿੰਘ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਬੜੀ ਦੇਰ ਹੋ ਗਈ ਹੈ, ਆਪ ਜੀ ਕਿਰਪਾ ਕਰੋ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਜੇ ਕਿਸਮਤ ਵਿੱਚ ਨਾ ਹੋਵੇ। ਉਹ ਚੁੱਪ ਕਰ ਗਏ ਤੇ ਅੱਗੋਂ ਕੋਈ ਹੋਰ ਅਰਜ਼ ਨਾ ਕੀਤੀ। ਸੱਚੇ ਪਾਤਸ਼ਾਹ ਜੀ ਨੇ ਥੋੜ੍ਹੀ ਦੇਰ ਬਾਅਦ ਫਿਰ ਬਚਨ ਕੀਤਾ, ਤਗੜੇ ਹੋ ਕੇ ਭਜਨ ਕਰੋ। ਇਸ ਤੋਂ ਬਾਅਦ ਉਹ ਦੋਵੇਂ ਇੰਗਲੈਂਡ ਲੇਡੀ ਡਾਕਟਰ ਕੋਲ ਸਲਾਹ ਲੈਣ ਲਈ ਗਏ ਕਿ ਅਸੀਂ ਟੈਸਟ ਟਿਊਬ ਬੇਬੀ ਦਾ ਇਲਾਜ ਕਰਵਾਉਣਾ ਹੈ। ਡਾਕਟਰ ਮੇਮ ਸੀ। ਡਾਕਟਰ ਕਹਿਣ ਲੱਗੀ ਕਿ ਫਿੰਗਰ ਕ੍ਰਾਸ ਕਰਕੇ ਰੱਖੋ, ਮੈਂ ਤੁਹਾਨੂੰ ਖੁਸ਼ਖਬਰੀ ਦਿੰਦੀ ਹਾਂ, ਤੁਹਾਡੇ ਬੱਚਾ ਹੋਣ ਵਾਲਾ ਹੈ। ਪਰਿਵਾਰ ਬੱਚੇ ਦੀ ਖਬਰ ਸੁਣ ਕੇ ਬਹੁਤ ਖੁਸ਼ ਹੋਇਆ ਤੇ ਸਤਿਗੁਰੂ ਜੀ ਦਾ ਧੰਨਵਾਦ ਕੀਤਾ। ਮਾਂ ਦੇ ਪੇਟ ਵਿੱਚ ਹੀ ਬੱਚੀ ਸੁਪਨੇ ਵਿੱਚ ਮਾਂ ਨੂੰ ਕਹਿੰਦੀ ਹੈ ਕਿ ਮੇਰਾ ਨਾਮ ਗੰਗਾ ਰੱਖਣਾ ਹੈ। ਜਦੋਂ ਬੱਚੀ ਦੇ ਜਨਮ ਲੈਣ ਦਾ ਪੂਰਾ ਸਮਾਂ ਹੋ ਗਿਆ ਤਾਂ ਉਹ ਡਾਕਟਰ ਕੋਲ ਗਏ। ਡਾਕਟਰ ਨੇ ਚੈੱਕ ਕੀਤਾ ਤਾਂ ਬੱਚੇ ਦੀ ਧੜਕਣ ਬੰਦ ਹੋ ਗਈ ਸੀ। ਇਹ ਵੇਖ ਕੇ ਡਾਕਟਰ ਨੇ ਕਿਹਾ, ਮੈਨੂੰ ਮੇਜਰ ਆਪਰੇਸ਼ਨ ਕਰਨਾ ਪਵੇਗਾ। ਇਹ ਕਹਿ ਕੇ ਡਾਕਟਰ ਚਲਾ ਗਿਆ।
ਸਤਿਗੁਰੂ ਜਗਜੀਤ ਸਿੰਘ ਜੀ ਨੂੰ ਪਰਿਵਾਰ ਨੇ ਹਸਪਤਾਲ ਤੋਂ ਫੋਨ ਕੀਤਾ ਤਾਂ ਸੇਵਕ ਰਛਪਾਲ ਸਿੰਘ ਨੇ ਫੋਨ ਸੁਣਿਆ। ਸੇਵਕ ਰਛਪਾਲ ਨੇ ਕਿਹਾ, ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰ ਦਿੱਤੀ ਹੈ। ਸਤਿਗੁਰੂ ਜੀ ਨੂੰ ਅਰਜ਼ ਕਰਨ ਤੋਂ ਬਾਅਦ ਬੱਚੀ ਦੀ ਧੜਕਣ ਸ਼ੁਰੂ ਹੋ ਗਈ ਅਤੇ ਨਾਰਮਲ ਕੇਸ ਨਾਲ ਬੱਚੀ ਪੈਦਾ ਹੋਈ। ਸੱਚੇ ਪਾਤਸ਼ਾਹ ਜੀ ਨੂੰ ਨਾਮ ਰੱਖਣ ਲਈ ਅਰਜ਼ ਕੀਤੀ। ਸੱਚੇ ਪਾਤਸ਼ਾਹ ਜੀ ਨੇ ਸੁਪਨੇ ਵਾਲਾ ਨਾਮ ਗੰਗਾ ਕੌਰ ਹੀ ਰੱਖਿਆ। ਧੰਨ ਹਨ ਕੌਤਕਹਾਰ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਡੰਡੋਤ ਬਤਨਾ ਹੈ। ਨਾ ਕੋਈ ਹੋਇਆ, ਨਾ ਕੋਈ ਹੋਵੇਗਾ ਗੁਰੂ ਜਗਜੀਤ ਵਰਗਾ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।